ਜਲੰਧਰ ਦਾ ਇਹ ਪਿੰਡ ਖੜ ਗਿਆ ਸਰਕਾਰ ਦੇ ਮੂਹਰੇ, ਕਹਿੰਦੇ ਸਾਡੀਆਂ ਮੰਗਾਂ ਕਰੋ ਪੂਰੀਆਂ, ਫੇਰ ਹੀ ਪਾਵਾਂਗੇ ਵੋਟਾਂ। ਨੋ ਰੋਡ ਨੋ ਵੋਟ ਦੇ ਬੈਨਰ ਲਗਾਏ ਜਗ੍ਹਾ ਜਗ੍ਹਾ ਤੇ। ਵੀਡੀਓ ਦੇਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੀ ਟਿੱਪਣੀ ਜਿਹੜੀ ਉਹ ਕਮੈਂਟ ਬਾਕਸ 'ਚ ਜ਼ਰੂਰ ਦਿਓ। ਇਸ ਸਮੇਂ ਦੀ ਵੱਡੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ, ਜਿੱਥੇ ਕਿ ਜਲੰਧਰ ਦੇ ਇਸ ਪਿੰਡ, ਜਿੱਥੇ ਕਿ ਆਦਮਪੁਰ ਨੂੰ ਜਾਂਦਾ ਹੋਇਆ ਇਹ ਰੋਡ, ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸੜਕਾਂ ਟੁੱਟੀਆਂ ਹੋਈਆਂ ਨੇ, ਸੜਕਾਂ ਦੇ ਉੱਤੇ ਇੰਨਾ ਰਸ਼ ਹੋ ਜਾਂਦਾ ਤੇ ਸਰਕਾਰ ਨਾ ਤੇ ਸੜਕ ਨੂੰ ਖੁੱਲ੍ਹਾ ਕਰਦੀ ਏ, ਨਾ ਹੀ ਇਸ ਸੜਕ ਦੇ ਖੱਡੇ ਭਰਦੀ ਏ, ਨਾ ਹੀ ਸੜਕਾਂ ਬਣਾਉਂਦੀ ਏ, ਜਿੱਥੇ ਕਿ ਸਾਨੂੰ ਆਸ-ਪਾਸ ਰਹਿ ਰਹੇ ਲੋਕਾਂ ਨੂੰ ਬਹੁਤ ਤੰਗੀਆਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਬਾਬੇ ਕਿਸੇ ਤੁਹਾਡੇ ਨਾਲ। ਲੋਕ ਸਭਾ ਚੋਣਾਂ ਹੁਣ ਪੰਜਾਬ ਦੇ ਵਿੱਚ ਪੂਰਾ ਜ਼ੋਰ ਲੱਗਿਆ ਹੋਇਆ ਹੈ, ਲੇਕਿਨ ਹੁਣ ਲੋਕ ਜਾਗਰੂਕ ਹੋ ਗਏ ਨੇ, ਪਿੰਡਾਂ ਵਾਲੇ ਲੋਕ ਉੱਠ ਕੇ ਖੜ ਗਏ ਨੇ। ਉਹਨਾਂ ਨੇ ਆਪਣੇ ਪਿੰਡਾਂ ਪਿੰਡਾਂ ਤੇ ਬੋਰਡ ਲਗਾ ਦਿੱਤੇ। ਆਹ ਦੇਖੋ ਜੀ, ਸੋ ਜਗ੍ਹਾ ਜਗ੍ਹਾ ਤੇ ਅਸੀਂ ਜਦੋਂ ਪਿੱਛੋਂ ਲੰਘ ਰਹੇ ਸੀਗੇ, ਇੱਥੇ ਬੋਰਡ ਲੱਗੇ ਹੋਏ ਆ। ਬੋਰਡ ਦੇ ਉੱਤੇ ਆਹ ਲਿਖਿਆ ਹੋਇਆ ਜੀ, ਨੋ ਰੋਡ ਨੋ ਵੋਟ, ਤੇ ਆ ਪੂਰਾ ਨਕਸ਼ਾ ਬਣਾਇਆ ਹੋਇਆ। ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਪਿੰਡਾਂ ਦੀ ਇਹ ਮੰਗ ਆ ਤੇ ਜੇਕਰ ਸਰਕਾਰ ਪੂਰਾ ਕਰਦੀ ਹੈ, ਫਿਰ ਅਸੀਂ ਉਸ ਸਰਕਾਰ ਨੂੰ ਮੌਕਾ ਦੇਵਾਂਗੇ। ਛਿਆਹਠ ਫੁੱਟ ਰੋਡ ਤੋਂ ਕਪੂਰ ਪਿੰਡ ਤੋਂ ਨਰੰਗਪੁਰ ਜਾਂਦੀ ਰੋਡ ਸਿੱਧੀ ਅਤੇ ਖੁੱਲੀ ਕਰਨ ਦੀ ਮੰਗ, ਜਿਹੜੀ ਕਿ ਇਸ ਕੰਧ ਤੇ ਦੇਖ ਸਕਦੇ ਹੋ ਬੋਰਡ। ਹਾਲਾਂਕਿ ਪਿੱਛੋਂ ਅਸੀਂ ਹੋਰ ਵੀ ਘੁੰਮਦੇ ਆਏ ਆ, ਉੱਥੇ ਵੀ ਕਹਿ ਲਓ ਕਿ ਜਗ੍ਹਾ ਜਗ੍ਹਾ ਤੇ ਬੋਰਡ ਲੱਗੇ ਹੋਏ ਨੇ, ਪ੍ਰੋਪਰ ਨਕਸ਼ਾ ਜਿਹੜਾ ਉਹ ਬਣਾਇਆ ਗਿਆ ਹੈ। ਸੋ ਇਹ ਪਿੰਡਾਂ ਵਾਲੇ ਦੀ ਮੰਗ ਹੈ। ਇਸ ਸਮੇਂ ਅਸੀਂ ਜਿਹੜਾ ਅ, ਜੰਡੂ ਸਿੰਘ ਤੋਂ ਇਸ ਸਮੇਂ ਅਸੀਂ ਜੰਡੂ ਸਿੰਘ ਨੂੰ ਜਾ ਰਹੇ ਹਾਂ ਜੀ ਉਸ ਰੋਡ ਤੇ, ਤੇ ਰਾਹ ਦੇ ਵਿੱਚ ਹਾਲੇ ਸਿਰਫ ਅਸੀਂ ਲੋਕਾਂ ਨਾਲ ਗੱਲਬਾਤ ਕਰਨੀ ਸੀਗੀ, ਲੇਕਿਨ ਹੁਣ ਟੀਚਾ ਅਸੀਂ ਬਣਾ ਲਿਆ ਕਿ ਇੱਥੇ ਦੇ ਜਿਹੜੇ ਵਸਨੀਕ ਨੇ, ਜਿਹੜੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਆਖਿਰਕਾਰ ਇਹਨਾਂ ਲੋਕਾਂ ਦੀ ਕੀ ਮੰਗ ਹੈ, ਇਸ ਵਾਰ ਚੋਣਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ।
ਹਾਲਾਂਕਿ ਉਹਨਾਂ ਨੇ ਆਪਣੇ ਪਿੰਡਾਂ ਦੇ ਬਾਹਰ ਬੈਨਰ ਵੀ ਲਗਾ ਦਿੱਤਾ, ਦੇਖ ਸਕਦੇ ਹੋ ਬੈਨਰਾਂ ਦੇ ਉੱਪਰ ਲਿਖਿਆ ਹੋਇਆ ਹੈ ਕਿ ਨੋ ਰੋਡ ਨੋ ਵੋਟ। ਤੇ ਉਹਨਾਂ ਨੇ ਕਿਹਾ ਕਿ ਜੇਕਰ ਜਿਹੜੀ ਸਰਕਾਰ ਜਾਂ ਜਿਹੜੀ ਸਿਆਸੀ ਪਾਰਟੀ ਸਾਡਾ ਸਾਡੀ ਗੱਲ ਮੰਨੇਗੀ, ਜਿਹੜੀ ਸਿਆਸੀ ਪਾਰਟੀ ਸਾਡੇ ਰੋਡਸ ਬਣਾਏਗੀ ਜਾਂ ਸਾਡੀਆਂ ਸ਼ਰਤਾਂ ਨੂੰ ਮੰਨੇਗੀ, ਅਸੀਂ ਉਹਨਾਂ ਨੂੰ ਹੀ ਵੋਟ ਪਾਵਾਂਗੇ। ਕਿਉਂਕਿ ਹੁਣ ਲੋਕ ਸਭਾ ਚੋਣਾਂ ਦਾ ਸਮਾਂ ਆ ਗਿਆ, ਹਰ ਇੱਕ ਪਾਰਟੀ, ਹਰ ਇੱਕ ਸਿਆਸੀ ਆਗੂ ਲੱਗਾ ਹੋਇਆ ਕਿ ਕਿਵੇਂ ਆਮ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਕੇ ਵੋਟਾਂ ਨੂੰ ਬਟੋਰਿਆ ਜਾਏ। ਲੇਕਿਨ ਉੱਥੇ ਹੀ ਹੁਣ ਪਿੰਡ ਵਾਸੀ ਅੱਗੇ ਹੋ ਕੇ ਖੜ ਗਏ ਨੇ, ਪਿੰਡ ਵਾਸੀ ਮੂਹਰੇ ਆ ਕੇ ਖੜੇ ਹੋ ਗਏ ਨੇ ਤੇ ਉਹਨਾਂ ਨੇ ਜਗ੍ਹਾ ਜਗ੍ਹਾ ਤੇ ਬੈਨਰ ਲਗਾ ਦਿੱਤੇ ਨੇ, ਜਿੱਥੇ ਲਿਖਿਆ ਹੈ ਕਿ ਨੋ ਰੋਡ ਨੋ ਵੋਟ, ਤੇ ਜੇਕਰ ਸਾਡੇ ਰੋਡ ਨਹੀਂ ਬਣਦੇ ਤਦ ਤੱਕ ਅਸੀਂ ਵੋਟਾਂ ਨਹੀਂ ਪਾਵਾਂਗੇ, ਤਾਂ ਜਿਹੜੀ ਸਰਕਾਰ ਸਾਡੀਆਂ ਇਹ ਮੰਗਾਂ ਪੂਰੀਆਂ ਕਰਦੀ ਏ ਉਸ ਨੂੰ ਅਸੀਂ ਵੋਟ ਪਾਵਾਂਗੇ। ਇਹ ਤਸਵੀਰਾਂ ਦੇਖ ਲਓ ਜੀ, ਇਹ ਤਸਵੀਰਾਂ ਜਲੰਧਰ ਦੇ ਆਦਮਪੁਰ ਦੇ ਨੇੜੇ ਪੈਂਦੇ ਸਾਰੇ ਪਿੰਡਾਂ ਦੀ ਹੈ। ਜਿਹੜਾ ਰੋਡ ਹਾਈਵੇ ਕਹਿ ਸਕਦੇ ਆ ਕਿ ਜਿਹੜਾ ਰੋਡ ਆਦਮਪੁਰ ਵੱਲ ਨੂੰ ਜਾਂਦਾ, ਆਦਮਪੁਰ ਏਅਰਪੋਰਟ ਵੱਲ ਨੂੰ ਜਾਂਦਾ ਹੈ, ਉਹਨਾਂ ਪਿੰਡਾਂ ਦੀ ਮੰਗ ਹੈ ਤੇ ਉਹਨਾਂ ਦਾ ਕਹਿਣਾ ਕਿ ਜੇਕਰ ਜਿਹੜਾ ਸਰਕਾਰ ਸਾਡੀ ਮੰਗਾਂ ਪੂਰੀ ਕਰੇਗੀ, ਅਸੀਂ ਉਹਨੂੰ ਵੋਟਾਂ ਪਾਵਾਂਗੇ।